ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਲਖਨਪਾਲ ਦੇ ਜਠੇਰੇ ਲੱਖਣਪਾਲ ਵਿਖੇ ਸਲਾਨਾ ਮੇਲਾ ਪ੍ਰਬੰਧਕ ਕਮੇਟੀ ਅਤੇ ਸਮੂਹ ਨਗਰ ਵਾਸੀਆਂ ਦੇ ਸਹਿਯੋਗ ਨਾਲ ਬੜੀ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। 2 ਦਿਨਾਂ ਚੱਲਣ ਵਾਲੇ ਇਸ ਮੇਲੇ ਦੇ ਪਹਿਲੇ ਦਿਨ ਸ਼੍ਰੀ ਰਮਾਇਣ ਜੀ ਦਾ ਪਾਠ ਆਰੰਭ ਕੀਤਾ ਗਿਆ ਤੇ ਰਾਤ ਨੂੰ ਲੰਗਰ ਲਗਾਇਆ ਗਿਆ। ਦੂਜੇ ਦਿਨ ਸ਼੍ਰੀ ਰਮਾਇਣ ਜੀ ਦੇ ਪਾਠ ਦੇ ਭੋਗ ਪੈਣ ਤੋਂ ਬਾਅਦ ਖੁੱਲੇ ਪੰਡਾਲ ਵਿੱਚ ਕੀਰਤਨ ਕੀਤਾ ਗਿਆ। ਉਪਰੰਤ ਹਵਨ ਯੱਗ ਕੀਤਾ ਗਿਆ। ਦੂਰ ਦੁਰਾਡਿਆਂ ਤੋਂ ਆਈਆਂ ਹੋਈਆਂ ਸੰਗਤਾਂ ਨੇ ਜਠੇਰਿਆਂ ਦੇ ਸਥਾਨ ਤੇ ਆ ਕੇ ਮੱਥਾ ਟੇਕਿਆ ਤੇ ਆਪਣੇ ਵੱਡੇ ਵਡੇਰਿਆਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਉਪਰੰਤ ਚੱਲ ਰਹੇ ਹਵਨ ਵਿੱਚ ਆਹੂਤੀਆਂ ਪਾਈਆਂ। ਉਪਰੰਤ ਅਟੂਟ ਲੰਗਰ ਲਗਾਇਆ ਗਿਆ, ਜੋ ਕਿ ਅਸ਼ੋਕ ਕੁਮਾਰ ਨੂਰ ਮਹਿਲ ਵਾਸੀ ਇੰਗਲੈਂਡ ਵਾਲਿਆਂ ਨੇ ਲੰਗਰ ਲਗਾਇਆ। ਇਸ ਮੌਕੇ ਤੇ ਰਮਨ ਕੁਮਾਰ ਸਰਪੰਚ, ਮਾਸਟਰ ਹੀਰਾ ਲਾਲ, ਕੁਲਦੀਪ ਚੰਦ, ਅਸ਼ੋਕ ਕੁਮਾਰ, ਡਾਕਟਰ ਕ੍ਰਿਸ਼ਨ ਗੋਪਾਲ, ਰਾਜਨ ਕੁਮਾਰ, ਬਨਵਾਰੀ ਲਾਲ, ਬੋਧ ਰਾਜ, ਕ੍ਰਿਸ਼ਨ ਕੁਮਾਰ, ਰਾਮ ਲੁਭਾਇਆ, ਮੰਗਤ ਰਾਮ, ਮੋਹਿਤ ਕੁਮਾਰ, ਰੋਹਿਤ ਕੁਮਾਰ ਭੰਬੀ, ਭਰਤ ਕੁਮਾਰ, ਰਾਹੁਲ, ਜਸਕਰਨ, ਅਮਨ, ਤੁਸ਼ਾਰ, ਹਰਸ਼, ਲਾਡੀ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਜਠੇਰਿਆਂ ਦੇ ਸ਼ਰਧਾਲੂ ਹਾਜ਼ਰ ਸਨ। ਪਿੰਡ ਲਖਨਪਾਲ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਜਠੇਰੇ ਲਖਨਪਾਲ ਦਾ ਜੋੜ ਮੇਲਾ ਜੋ 29/8/24 ਤੋਂ ਸ਼ੁਰੂ ਹੋਇਆ ਹੈ, ਉਹ ਅੱਜ ਉਹਦਾ ਜਿਹੜਾ ਵਿਸ਼ਾਲ ਭੰਡਾਰਾ ਕੀਤਾ ਗਿਆ ਹੈ। ਜਠੇਰਿਆਂ ਦਾ ਜਿਹੜਾ ਮੇਲਾ ਬਹੁਤ ਹੀ ਪ੍ਰਾਚੀਨ ਹੈ ਔਰ ਸੰਗਤ ਵੱਖ-ਵੱਖ ਸ਼ਹਿਰਾਂ ਚੋਂ, ਦਿੱਲੀ, ਜਮਨਾ ਨਗਰ, ਪਾਣੀਪਤ, ਯਮੁਨਾ ਨਗਰ ਤੋਂ ਆਉਂਦੀ ਹੈ ਤੇ ਇੱਥੇ ਆ ਕੇ ਨਤਮਸਤਕ ਹੁੰਦੀ ਹੈ। ਇਹ ਜਿਹੜਾ ਮੇਲਾ ਹੈ ਜਠੇਰੇ ਲਖਨਪਾਲ ਦਾ, ਬਹੁਤ ਹੀ ਪ੍ਰਾਚੀਨ ਮੇਲਾ ਹੈ। ਇਹਦੇ ਵਿੱਚ ਹਰ ਸਾਲ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਹ ਜਠੇਰਿਆਂ ਤੋਂ ਇੱਕ ਦਿਨ ਪਹਿਲਾਂ ਰਮਾਇਣ ਦਾ ਪਾਠ ਰੱਖਿਆ ਜਾਂਦਾ ਹੈ। ਜਠੇਰਿਆਂ ਵਾਲੇ ਦਿਨ ਰਮਾਇਣ ਦਾ ਭੋਗ ਪਾਇਆ ਜਾਂਦਾ ਹੈ। ਉਪਰੰਤ ਹਵਨ ਕੀਤਾ ਜਾਂਦਾ ਹੈ ਤੇ ਲੰਗਰ ਦਾ ਜਿਹੜਾ ਵਿਸ਼ਾਲ ਆਯੋਜਨ ਕੀਤਾ ਜਾਂਦਾ ਹੈ। ਇਸ ਸਾਲ ਦੇ ਲੰਗਰ ਦਾ ਅਸ਼ੋਕ ਕੁਮਾਰ ਨੂਰਮਹਿਲ ਤੋਂ, ਜੋ ਕਿ ਇੰਗਲੈਂਡ ਵਿੱਚ ਸੈਟਲ ਹਨ, ਉਹਨਾਂ ਨੇ ਸਾਰਾ ਖਰਚਾ ਕੀਤਾ ਹੈ। ਇਸ ਉਤਸ਼ਾਹ ਦੇ ਨਾਲ ਸਾਡੇ ਜਿੰਨੇ ਜਿੰਨੇ ਵੀ ਜਠੇਰੇ ਗੋਤ ਲਖਨਪਾਲ ਦੇ ਸੰਗਤ ਹੈ, ਉਹ ਵੱਧ ਚੜ੍ਹ ਕੇ ਸਾਰਾ ਹੀ ਯੋਗਦਾਨ ਪਾਉਂਦੀ ਹੈ ਤੇ ਜਠੇਰਿਆਂ ਦਾ ਮੇਲਾ ਬੜਾ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਤੇ ਇਸ ਮੇਲੇ ਦੇ ਵਿੱਚ ਸਾਡੇ ਪਿੰਡ ਦੇ ਬੰਦੇ, ਲਖਨਪਾਲ ਗੋਤ ਦੇ ਜਠੇਰਿਆਂ ਦੇ ਸਾਰੇ ਤੇ ਹੋਰ ਸਾਡੇ ਨਗਰ ਨਿਵਾਸੀ ਜਿਹੜੇ ਆ, ਉਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਨ, ਆਪਣੀ ਆਪਣੀ ਡਿਊਟੀ ਦਿੰਦੇ ਹਨ ਅਤੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਸ ਮੇਲੇ ਨੂੰ ਉਹ ਨੇਪਰੇ ਚਾੜ੍ਹਦੇ ਹਨ। ਸਾਰਿਆਂ ਦਾ ਸਹਿਯੋਗ ਹੈ ਇਹਦੇ ਵਿੱਚ। ਸਾਰੇ ਪਿੰਡ ਦੇ ਪਤਵੰਤੇ ਸੱਜਣ, ਸਾਡੇ ਨਾਗਰਿਕ ਲਖਨਪਾਲ ਦੇ ਤੇ ਬਾਹਰੋਂ ਆਏ ਪਤਵੰਤੇ ਸੱਜਣਾਂ ਦੇ, ਲਖਨਪਾਲ ਗੋਤਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਇਸ ਅਸਥਾਨ ਨੂੰ ਬੜੇ ਉਤਸ਼ਾਹ ਦੇ ਨਾਲ ਮਾਇਆ ਦੇ ਕੇ, ਸਹਿਯੋਗ ਦੇ ਕੇ ਅੱਗੇ ਤੋਂ ਅੱਗੇ ਵਧਾ ਰਹੇ ਹਨ। ਇਹ ਸਾਡੇ ਜਠੇਰਿਆਂ ਦਾ ਜਿਹੜਾ ਜੋ ਸਾਡਾ ਸਥਾਨ ਹੈ, ਇਹਦਾ ਬਹੁਤ ਹੀ ਵਿਸਤਾਰ ਹੋ ਰਿਹਾ ਹੈ। ਅਸੀਂ ਸਾਰੀ ਸੰਗਤ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਮੈਂ ਸਰਪੰਚ ਲਖਨਪਾਲ।
ਲਖਨਪਾਲ ਜਠੇਰੇ ਗੋਤਰ ਦਾ ਮੇਲਾ 29 ਤਰੀਕ ਨੂੰ ਆਰੰਭ ਹੋਇਆ। ਰਮਾਇਣ ਜੀ ਦੇ ਪਾਠ ਰਖਾਏ ਗਏ ਔਰ 30 ਤਰੀਕ ਨੂੰ ਉਹਨਾਂ ਦੇ ਭੋਗ ਪਾਏ ਗਏ। ਅੱਜ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ ਹੈ। ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ ਔਰ ਸਾਰੇ ਪਿੰਡ ਵਾਲਿਆਂ ਦਾ ਔਰ ਬਾਹਰੋਂ ਆਏ ਨਗਰ ਵਾਸੀਆਂ ਦਾ ਦਿਲੋਂ ਹੀ ਤਹਿ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਰਾਤ ਦਿਨ ਕਰਕੇ ਇਸ
ਕਾਰਜ ਨੂੰ।
ਕਾਰਜ ਨੂੰ ਸੰਪੰਨ ਕਰਾਇਆ ਔਰ ਅੱਗੇ ਤੋਂ ਆਉਣੇ ਵਾਲੇ ਟਾਈਮ 'ਚ ਵੱਧ ਚੜ੍ਹ ਕੇ, ਵੱਧ ਤੋਂ ਵੱਧ ਇਹਦਾ ਸਹਿਯੋਗ ਕਰਨ ਸਾਰੇ ਔਰ ਰਲ ਮਿਲ ਕੇ ਜੋ ਕਮੀ ਪੇਸ਼ੀ ਹੈ ਉਹਨੂੰ ਦੂਰ ਕੀਤਾ ਜਾਵੇ। ਸਾਡੇ NRI Ashok Kumar ਜੋ ਇੰਗਲੈਂਡ ਦੇ ਵਿੱਚ ਹਨ, ਉਹਨਾਂ ਨੇ ਬਹੁਤ ਹੀ ਇਸ ਵਾਰ ਵੱਧ ਵੱਧ ਚੜ੍ਹ ਕੇ ਸਾਡਾ ਸਾਥ ਦਿੱਤਾ ਹੈ। ਅਸੀਂ ਜਠੇਰਿਆਂ ਮੂਹਰੇ ਹੱਥ ਜੋੜਦੇ ਹਾਂ ਕਿ ਉਹਨਾਂ ਨੂੰ ਚੰਗੀ ਸਿਹਤ ਦੇਵੇ ਔਰ ਆਉਣੇ ਵਾਲੇ ਟਾਈਮ ਤੱਕ, ਆਉਣੇ ਵਾਲੇ ਟਾਈਮ ਨੂੰ ਸਾਨੂੰ ਵੱਧ ਤੋਂ ਵੱਧ ਉਹ ਸਾਡੇ ਜਠੇਰਿਆਂ ਦੀ ਸੇਵਾ ਕਰਨ। ਧੰਨਵਾਦ।